ਜਲੰਧਰ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਹੀ ਵਧਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਪੂਰੇ ਦਾ ਪੂਰਾ ਏਟੀਐਮ ਹੀ ਉਖਾੜ ਕੇ ਲੈ ਗਏ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਤੇ ਸਥਿਤ ਐਸਬੀਆਈ ਦੇ ਏਟੀਐਮ ਨੂੰ ਚੋਰ ਉਖਾੜ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਵਿੱਚ ਪੰਤਾਲੀ ਲੱਖ ਰੁਪਏ ਸੀ। ਇਸ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਉਧਰ ਹੀ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੰਤਾਲੀ ਲੱਖ ਰੁਪਏ ਉਡਾ ਲੈ ਗਏ ਚੋਰ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਭਿਣਕ ਤੱਕ ਨਹੀਂ ਲੱਗੀ, ਨਾ ਹੀ ਉਸ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਮੌਜੂਦ ਸੀ। ਹਾਲਾਂਕਿ ਬੈਂਕਾਂ ਨੂੰ ਪੁਲਿਸ ਵੱਲੋਂ ਏਟੀਐਮ ਦੇ ਵਿੱਚ ਸਿਕਿਉਰਿਟੀ ਗਾਰਡ ਰੱਖਣ ਦੀ ਹਦਾਇਤਾਂ ਜਿਹੜੀਆਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਰ ਜਾਂਦੇ ਹੋਏ ਆਪਣਾ ਸੱਬਲ ਉੱਥੇ ਹੀ ਛੱਡ ਗਏ ਤੇ ਪੁਲਿਸ ਵੱਲੋਂ ਉਸ ਸੱਬਲ ਨੂੰ ਅ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ ਐਸ ਬੀ I the A T M ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ।
ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ, ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੋਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੋਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੋਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈਆਂ।
ਕਿੰਨਾ ਕੈਸ਼ ਇਸ ਬਾਰੇ ਦੱਸਿਆ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਇੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ, ਇਹ ਕੋਈ ਸੀਸੀਟੀਵੀ ਚ ਆਇਆ ਕਿੰਨੇ ਵਜੇ ਦੇ ਕਰੀਬ?
ਸੀਸੀਟੀਵੀ ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ ਨੌ ਸਾਢੇ ਨੌ ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਜਾਂਦਾ ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, ਸੀਸੀਟੀਵੀ ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ ਨੇ। ਇਹਨਾਂ ਦੇ ਨਹੀਂ ਚੱਲਦੇ ਵੀ ਸੀ ਅੰਦਰ?
ਉਹਦੇ ਬਾਰੇ ਇਹਨਾਂ ਦਾ ਇਹਨਾਂ ਦਾ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਛ ਨਹੀਂ ਤੁਹਾਨੂੰ ਦੱਸ
ਕੈਮਰੇ ਲੱਗੇ
ਅੰਦਰ
ਸਕਦੇ।
ਕਿੱਦਾਂ ਏਟੀਐਮ ਦੇ ਬਾਹਰ ਕੈਮਰੇ
ਸੀਸੀਟੀਵੀ ਕੈਮਰਾ ਲੱਗਿਆ?
ਅੰਦਰ ਕੈਮਰੇ ਲੱਗੇ ਹੋਏ ਆ।
ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ? ਬਾਹਰ ਵੀ ਏਟੀਐਮ ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਉਹ ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਜ- ਬੈਂਕ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਠੀਕ।
ਜਲੰਧਰ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਹੀ ਵਧਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਪੂਰੇ ਦਾ ਪੂਰਾ ਏਟੀਐਮ ਹੀ ਉਖਾੜ ਕੇ ਲੈ ਗਏ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਤੇ ਸਥਿਤ ਐਸਬੀਆਈ ਦੇ ਏਟੀਐਮ ਨੂੰ ਚੋਰ ਉਖਾੜ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਵਿੱਚ ਪੰਤਾਲੀ ਲੱਖ ਰੁਪਏ ਸੀ। ਇਸ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਉਧਰ ਹੀ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੰਤਾਲੀ ਲੱਖ ਰੁਪਏ ਉਡਾ ਲੈ ਗਏ ਚੋਰ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਭਿਣਕ ਤੱਕ ਨਹੀਂ ਲੱਗੀ, ਨਾ ਹੀ ਉਸ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਮੌਜੂਦ ਸੀ। ਹਾਲਾਂਕਿ ਬੈਂਕਾਂ ਨੂੰ ਪੁਲਿਸ ਵੱਲੋਂ ਏਟੀਐਮ ਦੇ ਵਿੱਚ ਸਿਕਿਉਰਿਟੀ ਗਾਰਡ ਰੱਖਣ ਦੀ ਹਦਾਇਤਾਂ ਜਿਹੜੀਆਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਰ ਜਾਂਦੇ ਹੋਏ ਆਪਣਾ ਸੱਬਲ ਉੱਥੇ ਹੀ ਛੱਡ ਗਏ ਤੇ ਪੁਲਿਸ ਵੱਲੋਂ ਉਸ ਸੱਬਲ ਨੂੰ ਅ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ ਐਸ ਬੀ ਆਈ ਦਾ ਏਟੀਐਮ ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ।
ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੋਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੋਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੋਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈਆਂ।
ਕਿੰਨਾ ਕੈਸ਼ ਇਸ ਬਾਰੇ ਦੱਸਿਆ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਉੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ, ਇਹ ਕੋਈ ਸੀਸੀਟੀਵੀ ਚ ਆਇਆ ਕਿੰਨੇ ਵਜੇ ਦੇ ਕਰੀਬ?
ਸੀਸੀਟੀਵੀ ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ ਨੌ ਸਾਢੇ ਨੌ ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਨਾ, ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, ਸੀਸੀਟੀਵੀ ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ। ਇਹਨਾਂ ਦੇ ਨਹੀਂ ਚੱਲਦੇ ਵੀ ਅੰਦਰ?
ਉਹਦੇ ਬਾਰੇ ਇਹਨਾਂ ਦਾ ਇਹਨਾਂ ਦਾ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਛ ਨਹੀਂ ਤੁਹਾਨੂੰ ਦੱਸ ਸਕਦੇ।
ਕੈਮਰੇ
ਅੰਦਰ ਸੀਸੀਟੀਵੀ ਕੈਮਰਾ ਲੱਗਿਆ?
ਕਿੱਦਾਂ ਏਟੀਐਮ ਦੇ ਬਾਹਰ ਕੈਮਰੇ ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ?
ਅੰਦਰ ਕੈਮਰੇ ਲੱਗੇ ਹੋਏ ਆ,
ਬਾਹਰ ਵੀ ਏਟੀਐਮ ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਉਹ ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਜ- ਬੈਂਕ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਇਨਵੈਸਟੀਗੇਸ਼ਨ ਕਰਾਂਗੇ।
ਠੀਕ।
ਜਲੰਧਰ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਹੀ ਵਧਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਪੂਰੇ ਦਾ ਪੂਰਾ ਏਟੀਐਮ ਹੀ ਉਖਾੜ ਕੇ ਲੈ ਗਏ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਤੇ ਸਥਿਤ S B I ਦੇ ਏਟੀਐਮ ਨੂੰ ਚੋਰ ਉਖਾੜ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਵਿੱਚ ਪੰਤਾਲੀ ਲੱਖ ਰੁਪਏ ਸੀ। ਇਸ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਉਧਰ ਹੀ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੰਤਾਲੀ ਲੱਖ ਰੁਪਏ ਉਡਾ ਲੈ ਗਏ ਚੋਰ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਭਿਣਕ ਤੱਕ ਨਹੀਂ ਲੱਗੀ, ਨਾ ਹੀ ਉਸ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਮੌਜੂਦ ਸੀ। ਹਾਲਾਂਕਿ ਬੈਂਕਾਂ ਨੂੰ ਪੁਲਿਸ ਵੱਲੋਂ ਏਟੀਐਮ ਦੇ ਵਿੱਚ ਸਿਕਿਉਰਿਟੀ ਗਾਰਡ ਰੱਖਣ ਦੀ ਹਦਾਇਤਾਂ ਜਿਹੜੀਆਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਰ ਜਾਂਦੇ ਹੋਏ ਆਪਣਾ ਸੱਬਲ ਉੱਥੇ ਹੀ ਛੱਡ ਗਏ ਤੇ ਪੁਲਿਸ ਵੱਲੋਂ ਉਸ ਸੱਬਲ ਨੂੰ ਅ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ S B I the A T M ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਦੀ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ।
ਹੂੰ ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੌਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੌਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੌਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈਆਂ।
ਕਿੰਨਾ ਕੈਸ਼ ਇਸ ਬਾਰੇ ਦੱਸੇ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਇੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ, ਇਹ ਕੋਈ ਸੀਸੀਟੀਵੀ ਚ ਆਇਆ ਕਿੰਨੇ ਵਜੇ ਦੇ ਕਰੀਬ?
ਸੀਸੀਟੀਵੀ ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ ਨੌ ਸਾਢੇ ਨੌ ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਜਾਂਦਾ ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, ਸੀਸੀਟੀਵੀ ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ ਨੇ। ਇਹਨਾਂ ਦੇ ਨਹੀਂ ਚੱਲਦੇ ਵੀ ਅੰਦਰ?
ਉਹਦੇ ਬਾਰੇ ਇਹਨਾਂ ਦਾ ਇਹਨਾਂ ਦਾ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਛ ਨਹੀਂ ਤੁਹਾਨੂੰ ਦੱਸ
ਕੈਮਰੇ ਲੱਗੇ
ਅੰਦਰ
ਸਕਦੇ।
ਕਿੱਦਾਂ ਏਟੀਐਮ ਦੇ
ਸੀਸੀਟੀਵੀ ਕੈਮਰਾ ਲੱਗਿਆ?
ਅੰਦਰ ਕੈਮਰੇ ਲੱਗੇ ਹੋਏ ਆ।
ਬਾਹਰ ਕੈਮਰੇ ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ? ਬਾਹਰ ਵੀ ਏਟੀਐਮ ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਉਹ ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਜ- ਬੈਂਕ ਜੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਠੀਕ।
ਜਲੰਧਰ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਹੀ ਵਧਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਪੂਰੇ ਦਾ ਪੂਰਾ ਏਟੀਐਮ ਹੀ ਉਖਾੜ ਕੇ ਲੈ ਗਏ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਤੇ ਸਥਿਤ S B I ਦੇ ਏਟੀਐਮ ਨੂੰ ਚੋਰ ਉਖਾੜ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਵਿੱਚ ਪੰਤਾਲੀ ਲੱਖ ਰੁਪਏ ਸੀ। ਇਸ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਉਧਰ ਹੀ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੰਤਾਲੀ ਲੱਖ ਰੁਪਏ ਉਡਾ ਲੈ ਗਏ ਚੋਰ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਭਿਣਕ ਤੱਕ ਨਹੀਂ ਲੱਗੀ, ਨਾ ਹੀ ਉਸ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਮੌਜੂਦ ਸੀ। ਹਾਲਾਂਕਿ ਬੈਂਕਾਂ ਨੂੰ ਪੁਲਿਸ ਵੱਲੋਂ ਏਟੀਐਮ ਦੇ ਵਿੱਚ ਸਿਕਿਉਰਿਟੀ ਗਾਰਡ ਰੱਖਣ ਦੀ ਹਦਾਇਤਾਂ ਜਿਹੜੀਆਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਰ ਜਾਂਦੇ ਹੋਏ ਆਪਣਾ ਸੱਬਲ ਉੱਥੇ ਹੀ ਛੱਡ ਗਏ ਤੇ ਪੁਲਿਸ ਵੱਲੋਂ ਉਸ ਸੱਬਲ ਨੂੰ ਅ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ S B I the A T M ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ।
ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੋਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੋਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੋਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈਆਂ।
ਕਿੰਨਾ ਕੈਸ਼ ਇਸ ਬਾਰੇ ਦੱਸਿਆ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਕਿੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ, ਇਹ ਕੋਈ ਸੀਸੀਟੀਵੀ ਚ ਆਇਆ ਕਿੰਨੇ ਵਜੇ ਦੇ ਕਰੀਬ?
ਸੀਸੀਟੀਵੀ ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ ਨੌ ਸਾਢੇ ਨੌ ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਨਾ, ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, ਸੀਸੀਟੀਵੀ ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ। ਇਹਨਾਂ ਦੇ ਨਹੀਂ ਚੱਲਦੇ ਵੀ ਅੰਦਰ?
ਉਹਦੇ ਬਾਰੇ ਇਹਨਾਂ ਦਾ ਇਹਨਾਂ ਦਾ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਛ ਨਹੀਂ ਤੁਹਾਨੂੰ ਦੱਸ
ਕੈਮਰੇ ਲੱਗੇ
ਅੰਦਰ
ਸਕਦੇ।
ਕਿੱਦਾਂ ਏਟੀਐਮ ਦੇ
ਸੀਸੀਟੀਵੀ ਕੈਮਰਾ ਲੱਗਿਆ?
ਅੰਦਰ ਕੈਮਰੇ ਲੱਗੇ ਹੋਏ ਆ।
ਬਾਹਰ ਕੈਮਰੇ ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ? ਬਾਹਰ ਵੀ ਏਟੀਐਮ ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਉਹ ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਜ- ਬੈਂਕ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਇਨਵੈਸਟੀਗੇਸ਼ਨ ਕਰਾਂਗੇ।
ਠੀਕ।
ਜਲੰਧਰ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਹੀ ਵਧਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਪੂਰੇ ਦਾ ਪੂਰਾ ਏਟੀਐਮ ਹੀ ਉਖਾੜ ਕੇ ਲੈ ਗਏ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਤੇ ਸਥਿਤ S B I ਦੇ ਏਟੀਐਮ ਨੂੰ ਚੋਰ ਉਖਾੜ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਵਿੱਚ ਪੰਤਾਲੀ ਲੱਖ ਰੁਪਏ ਸੀ। ਇਸ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਉਧਰ ਹੀ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੰਤਾਲੀ ਲੱਖ ਰੁਪਏ ਉਡਾ ਲੈ ਗਏ ਚੋਰ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਭਿਣਕ ਤੱਕ ਨਹੀਂ ਲੱਗੀ, ਨਾ ਹੀ ਉਸ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਮੌਜੂਦ ਸੀ। ਹਾਲਾਂਕਿ ਬੈਂਕਾਂ ਨੂੰ ਪੁਲਿਸ ਵੱਲੋਂ ਏਟੀਐਮ ਦੇ ਵਿੱਚ ਸਿਕਿਉਰਿਟੀ ਗਾਰਡ ਰੱਖਣ ਦੀ ਹਦਾਇਤਾਂ ਜਿਹੜੀਆਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਰ ਜਾਂਦੇ ਹੋਏ ਆਪਣਾ ਸੱਬਲ ਉੱਥੇ ਹੀ ਛੱਡ ਗਏ ਤੇ ਪੁਲਿਸ ਵੱਲੋਂ ਉਸ ਸੱਬਲ ਨੂੰ ਅ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ S B I the A T M ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ।
ਹੂੰ ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ, ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੋਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੋਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੋਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈਆਂ।
ਕਿੰਨਾ ਕੈਸ਼ ਇਸ ਬਾਰੇ ਦੱਸਿਆ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਇੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ, ਇਹ ਕੋਈ ਸੀਸੀਟੀਵੀ ਚ ਆਇਆ ਕਿੰਨੇ ਵਜੇ ਦੇ ਕਰੀਬ?
ਸੀਸੀਟੀਵੀ ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ ਨੌ ਸਾਢੇ ਨੌ ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਨਾ, ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, ਸੀਸੀਟੀਵੀ ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ ਨੇ। ਇਹਨਾਂ ਦੇ ਨਹੀਂ ਚੱਲਦੇ ਵੀ ਅੰਦਰ?
ਉਹਦੇ ਬਾਰੇ ਇਹਨਾਂ ਦਾ ਇਹਨਾਂ ਦਾ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਛ ਨਹੀਂ ਤੁਹਾਨੂੰ ਦੱਸ
ਕੈਮਰੇ ਲੱਗੇ
ਅੰਦਰ
ਸਕਦੇ।
ਕਿੱਦਾਂ ਏਟੀਐਮ ਦੇ ਬਾਹਰ ਕੈਮਰੇ
ਸੀਸੀਟੀਵੀ ਕੈਮਰਾ ਲੱਗਿਆ?
ਅੰਦਰ ਕੈਮਰੇ ਲੱਗੇ ਹੋਏ ਆ।
ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ? ਬਾਹਰ ਵੀ ਏਟੀਐਮ ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਉਹ ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਜ- ਬੈਂਕ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਠੀਕ।
ਜਲੰਧਰ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਹੀ ਵਧਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਪੂਰੇ ਦਾ ਪੂਰਾ ਏਟੀਐਮ ਹੀ ਉਖਾੜ ਕੇ ਲੈ ਗਏ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਤੇ ਸਥਿਤ ਐਸਬੀਆਈ ਦੇ ਏਟੀਐਮ ਨੂੰ ਚੋਰ ਉਖਾੜ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਵਿੱਚ ਪੰਤਾਲੀ ਲੱਖ ਰੁਪਏ ਸੀ। ਇਸ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਉਧਰ ਹੀ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੰਤਾਲੀ ਲੱਖ ਰੁਪਏ ਉਡਾ ਲੈ ਗਏ ਚੋਰ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਭਿਣਕ ਤੱਕ ਨਹੀਂ ਲੱਗੀ, ਨਾ ਹੀ ਉਸ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਮੌਜੂਦ ਸੀ। ਹਾਲਾਂਕਿ ਬੈਂਕਾਂ ਨੂੰ ਪੁਲਿਸ ਵੱਲੋਂ ਏਟੀਐਮ ਦੇ ਵਿੱਚ ਸਿਕਿਉਰਿਟੀ ਗਾਰਡ ਰੱਖਣ ਦੀ ਹਦਾਇਤਾਂ ਜਿਹੜੀਆਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਰ ਜਾਂਦੇ ਹੋਏ ਆਪਣਾ ਸੱਬਲ ਉੱਥੇ ਹੀ ਛੱਡ ਗਏ ਤੇ ਪੁਲਿਸ ਵੱਲੋਂ ਉਸ ਸੱਬਲ ਨੂੰ ਅ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ ਐਸ ਬੀ ਆਈ ਦਾ ਏਟੀਐਮ ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ।
ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੋਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੋਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੋਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ਏਟੀਐਮ ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈਆਂ।
ਕਿੰਨਾ ਕੈਸ਼ ਇਸ ਬਾਰੇ ਦੱਸੇ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਉੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਦੱਸ, ਇਹ ਕੋਈ ਸੀਸੀਟੀਵੀ ਚ ਆਇਆ ਕਿੰਨੇ ਵਜੇ ਦੇ ਕਰੀਬ?
ਸੀਸੀਟੀਵੀ ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ ਨੌ ਸਾਢੇ ਨੌ ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਨਾ, ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, ਸੀਸੀਟੀਵੀ ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ। ਇਹਨਾਂ ਦੇ ਨਹੀਂ ਚੱਲਦੇ ਵੀ ਅੰਦਰ?
ਉਹਦੇ ਬਾਰੇ ਇਹਨਾਂ ਦਾ ਇਹਨਾਂ ਦਾ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਛ ਨਹੀਂ ਤੁਹਾਨੂੰ ਦੱਸ ਸਕਦੇ।
ਕੈਮਰੇ
ਅੰਦਰ ਸੀਸੀਟੀਵੀ ਕੈਮਰਾ ਲੱਗਿਆ?
ਕਿੱਦਾਂ ਏਟੀਐਮ ਦੇ ਬਾਹਰ ਕੈਮਰੇ ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ?
ਅੰਦਰ ਕੈਮਰੇ ਲੱਗੇ ਹੋਏ ਆ,
ਬਾਹਰ ਵੀ ਏਟੀਐਮ ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਉਹ ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਜ- ਬੈਂਕ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਇਨਵੈਸਟੀਗੇਸ਼ਨ ਕਰਾਂਗੇ।
ਠੀਕ।
ਜਲੰਧਰ ਦੇ ਵਿੱਚ ਚੋਰਾਂ ਦਾ ਆਤੰਕ ਲਗਾਤਾਰ ਹੀ ਵਧਦਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਪੂਰੇ ਦਾ ਪੂਰਾ ਏਟੀਐਮ ਹੀ ਉਖਾੜ ਕੇ ਲੈ ਗਏ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਤੇ ਸਥਿਤ S B I ਦੇ ਏਟੀਐਮ ਨੂੰ ਚੋਰ ਉਖਾੜ ਕੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਏਟੀਐਮ ਦੇ ਵਿੱਚ ਪੰਤਾਲੀ ਲੱਖ ਰੁਪਏ ਸੀ। ਇਸ ਘਟਨਾ ਨੂੰ ਲੈ ਕੇ ਪੁਲਿਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ। ਉਧਰ ਹੀ ਦੂਜੇ ਪਾਸੇ ਪੁਲਿਸ ਨੂੰ ਸੂਚਨਾ ਜ਼ਰੂਰ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਪਰ ਇੱਥੇ ਵੱਡਾ ਸਵਾਲ ਖੜਾ ਹੋ ਰਿਹਾ ਹੈ ਕਿ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਪੰਤਾਲੀ ਲੱਖ ਰੁਪਏ ਉਡਾ ਲੈ ਗਏ ਚੋਰ, ਪਰ ਅ, ਪੁਲਿਸ ਪ੍ਰਸ਼ਾਸਨ ਨੂੰ ਭਿਣਕ ਤੱਕ ਨਹੀਂ ਲੱਗੀ, ਨਾ ਹੀ ਉਸ ਏਟੀਐਮ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਮੌਜੂਦ ਸੀ। ਹਾਲਾਂਕਿ ਬੈਂਕਾਂ ਨੂੰ ਪੁਲਿਸ ਵੱਲੋਂ ਏਟੀਐਮ ਦੇ ਵਿੱਚ ਸਿਕਿਉਰਿਟੀ ਗਾਰਡ ਰੱਖਣ ਦੀ ਹਿਦਾਇਤਾਂ ਜਿਹੜੀਆਂ ਜ਼ਰੂਰ ਦਿੱਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਚੋਰ ਜਾਂਦੇ ਹੋਏ ਆਪਣਾ ਸੱਬਲ ਉੱਥੇ ਹੀ ਛੱਡ ਗਏ ਤੇ ਪੁਲਿਸ ਵੱਲੋਂ ਉਸ ਸੱਬਲ ਨੂੰ ਅ, ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਉੱਪਰ ਕਰੋ ਯਾਰ ਭਾਈ, ਉੱਪਰ ਕਰੋ।
ਸਾਨੂੰ ਮੈਂ ਅੱਜ ਡਿਊਟੀ ਅਫਸਰ ਹਾਂ, ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ S B I the A T M ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਜਿਹੜੀ ਹੈਗੀ ਏਟੀਐਮ ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ।
ਹੂੰ ਹੂੰ
ਤੇ ਉਹ ਸ਼ਾਮ ਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ ਸਾਢੇ ਕੁ ਨੌ, ਪੌਣੇ ਦਸ ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੌਕ ਲਾ ਕੇ ਚਲਾ ਗਿਆ ਸੀ।
ਹੂੰ ਹੂੰ ਹੂੰ।
ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ ਸਾਢੇ ਛੇ ਵਜੇ ਆਇਆ ਲੌਕ ਖੋਲ੍ਹਣ ਵਾਸਤੇ ਏਟੀਐਮ ਦਾ। ਜਦੋਂ ਆਇਆ ਤੇ ਲੇ- ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੌਕ ਨਹੀਂ ਸੀ ਨਾਲ।